ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਭਾਨੁਪਲੀ ਵਿਖੇ ਭਾਜਪਾ ਦੇ ਸੀਨੀਅਰ ਨੇਤਾ ਡਾਕਟਰ ਪਰਮਿੰਦਰ ਸ਼ਰਮਾ ਦੀ ਅਗਵਾਈ ਦੇ ਵਿੱਚ ਭਾਜਪਾ ਵਰਕਰਾਂ ਨੇ ਭਾਰਤ ਗੱਠਜੋੜ ਦੇ ਸੰਸਦ ਮੈਂਬਰਾਂ ਵੱਲੋਂ ਮਹਾਮਹਿਮ ਉਪ ਰਾਸ਼ਟਰਪਤੀ ਜਗਦੀਸ਼ ਧਨਖੜ ਦੇ ਕੀਤੇ ਅਪਮਾਨ ਖਿਲਾਫ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇੰਡੀਆ ਗਠਬੰਧਨ ਦੇ ਨੇਤਾਵਾਂ ਵੱਲੋਂ ਉਪ ਰਾਸ਼ਟਰ ਦੀ ਮਿਮਿਕਰੀ ਕਰਕੇ ਅਪਮਾਨ ਕੀਤਾ ਜਾ ਰਿਹਾ ਹੈ ਤੇ ਇਸ ਦੌਰਾਨ ਰਾਹੁਲ ਗਾਂਧੀ ਉਹਨਾਂ ਦਾ ਅਪਮਾਨ ਕਰਨ ਵਾਲੇ ਲੋਕਾਂ ਨੂੰ ਹੱਲਾਸ਼ੇਰੀ ਦੇ ਰਹੇ ਸਨ। ਰਾਹੁਲ ਗਾਂਧੀ ਮੋਬਾਈਲ ਤੋਂ ਵੀਡੀਓ ਬਣਾ ਰਹੇ ਸਨ। ਉਹਨਾਂ ਨੇ ਕਿਹਾ ਕਿ ਉਪ ਰਾਸ਼ਟਰਪਤੀ ਦਾ ਅਪਮਾਨ ਨਹੀਂ ਹੈ, ਇਹ ਪੂਰੇ ਦੇਸ਼ ਦਾ ਅਪਮਾਨ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਲੋਕਾਂ ਨੂੰ ਸਦਨ ਦੀ ਮੈਂਬਰਸ਼ਿਪ ਤੋਂ ਅਯੋਗ ਕਰਾਰ ਦਿੱਤਾ ਜਾਣਾ ਚਾਹੀਦਾ ਹੈ ਅਤੇ ਉਹਨਾਂ ਦੀ ਮੈਂਬਰਸ਼ਿਪ ਖਤਮ ਕਰ ਦਿੱਤੀ ਜਾਣੀ ਚਾਹੀਦੀ ਹੈ। ਤੇ ਆਓ ਸੁਣਦੇ ਹਾਂ ਇਸ ਮੌਕੇ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਭਾਜਪਾ ਆਗੂਆਂ ਦਾ ਕੀ ਕਹਿਣਾ ਸੀ। ਭਾਨੁਪਲੀ ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਹਾਂਜੀ ਸਰ, ਅੱਜ ਇਕੱਠੇ ਹੋਏ, ਕਿਆ ਕਾਰਨ ਜੀ ਇੱਥੇ?
ਅੱਜ ਭਾਨੁਪਲੀ ਮੰਡਲ ਦੇ ਵਿੱਚ ਡਾਕਟਰ ਪਰਮਿੰਦਰ ਸ਼ਰਮਾ ਦੀ ਅਗਵਾਈ ਦੇ ਵਿੱਚ ਜੋ ਰਾਹੁਲ ਗਾਂਧੀ ਨੇ ਇੱਕ ਮਾੜੀ ਕਰਤੂਤ ਕੀਤੀ ਹੈ, ਸਾਡੇ ਮਹਾਨ ਨੇਤਾ ਉਪ ਰਾਸ਼ਟਰਪਤੀ ਧਨਖੜ ਜੀ ਦੀ ਮਿਮਿਗਰੀ ਜੋ ਕੀਤੀ ਹੈ, ਉਸ ਦੇ ਵਿੱਚ ਰਾਹੁਲ ਗਾਂਧੀ ਆਪਣੇ ਫੋਨ ਦੇ ਉੱਤੇ ਵੀਡੀਓ ਬਣਾਉਂਦਾ ਦੇਖਿਆ ਗਿਆ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਅੱਜ ਪੂਰੇ ਦੇਸ਼ ਦੇ ਵਿੱਚ ਉਹਨਾਂ ਦਾ ਪੁਤਲਾ ਫੂਕ ਕੇ ਉਹਨਾਂ ਦਾ ਸਖਤ ਵਿਰੋਧ ਕਰਤਾ ਹੈ। ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਕਾਰਿਆਕਰਤਾ ਵੱਲੋਂ ਅੱਜ ਇਹ ਅਹਿਦ ਲਿਆ ਗਿਆ ਹੈ ਕਿ ਜਦੋਂ ਤੱਕ ਕਾਂਗਰਸ, ਕਰੋਨਾ ਔਰ ਕਰਪਸ਼ਨ ਇਸ ਦੇਸ਼ ਦੇ ਵਿੱਚੋਂ ਪੂਰੀ ਤਰ੍ਹਾਂ ਸਾਫ਼ ਨਹੀਂ ਕੀਤੀ ਜਾਂਦੀ, ਉਦੋਂ ਸਾਡੇ ਕਾਰਿਆਕਰਤਾ ਚੁੱਪ ਨਹੀਂ ਬੈਠਣਗੇ।
ਹਾਂਜੀ, ਅੱਜ ਤੁਹਾਡੇ ਮੰਡਲ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ, ਕਿਆ ਕਾਰਨ ਹੈ ਜੀ?
ਸਾਡੇ ਦੇਸ਼ ਦੇ ਬਹੁਤ ਹੀ ਮਾਨਯੋਗ ਉਪ ਰਾਸ਼ਟਰਪਤੀ ਜੀ, ਜੋ ਕਿ ਇੱਕ ਸੰਵਿਧਾਨਿਕ ਅਹੁਦੇ ਤੇ ਵਿਰਾਜਮਾਨ ਹੈ, ਉਹਨਾਂ ਦਾ ਰਾਹੁਲ ਜੀ ਨੇ ਮਿਮਿਕਰੀ ਕਰਕੇ ਜੋ ਅਪਮਾਨ ਕੀਤਾ, ਉਹਦੇ ਵਿਰੋਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਹਲਕਾ ਸ਼੍ਰੀ anandpursahib ਦੇ ਹਲਕਾ ਇੰਚਾਰਜ ਡਾਕਟਰ ਸਾਹਿਬ ਡਾਕਟਰ ਪਰਮਿੰਦਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਭਾਨੁਪਲੀ ਮੰਡਲ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ।
ਜੀ ਪ੍ਰਧਾਨ ਜੀ, ਅੱਜ ਕਾਹਦੇ ਵਾਸਤੇ ਇਕੱਠੇ ਹੋਏ ਜੀ ਇੱਥੇ?
ਅੱਜ ਭਾਰਤੀ ਜਨਤਾ ਪਾਰਟੀ ਵਿਧਾਨ ਸਭਾ ਹਲਕਾ ਸ਼੍ਰੀ anandpursahib ਵੱਲੋਂ ਡਾਕਟਰ ਪਰਮਿੰਦਰ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ, ਜੋ ਕਿ ਹਲਕੇ ਦੇ ਜਨ ਪ੍ਰਤੀਨਿਧੀ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ, ਜਿਨ੍ਹਾਂ ਨੇ ਕਿ ਬਹੁਤ ਬੜੀ ਗਲਤੀ ਕੀਤੀ। ਦੇਸ਼ ਦੇ ਸੰਵਿਧਾਨਿਕ ਪਦ ਤੇ ਬੈਠੇ ਜਿਹੜੇ ਅਹੁਦੇਦਾਰ ਹੁੰਦੇ, ਰਾਸ਼ਟਰਪਤੀ, ਉਪ ਰਾਸ਼ਟਰਪਤੀ, ਉਹਨਾਂ ਨੇ ਉਪ ਰਾਸ਼ਟਰਪਤੀ ਦੀ ਮਿਮਿਕਰੀ ਕਰਕੇ ਦੇਸ਼ ਨੂੰ ਬਹੁਤ ਬੜਾ ਇੱਕ ਗਲਤ ਜਿਹੜਾ ਹੈ ਸੰਦੇਸ਼ ਦਿੱਤਾਗਾ। ਐਡੇ ਵੱਡੇ ਲੀਡਰ ਹੁੰਦੇ ਹੋਏ ਜੇ ਕਿਸੇ ਨੇ ਇਹ ਹਰਕਤ ਕੀਤੀ ਵੀ ਸੀ ਤਾਂ ਉਹਨਾਂ ਦਾ ਫਰਜ਼ ਸੀ ਕਿ ਇਸ ਚੀਜ਼ ਨੂੰ ਉਹ ਮਤਲਬ ਉਹਨਾਂ ਨੂੰ ਨਸੀਹਤ ਦਿੰਦੇ ਕਿ ਐਸਾ ਨਹੀਂ ਕਰਨਾ ਚਾਹੀਦਾ ਹੈ। ਉਲਟਾ ਉਹਨਾਂ ਨੇ ਖੁਦ ਉਹਦੀ ਵੀਡੀਓਗ੍ਰਾਫੀ ਬਣ ਕੇ ਜਿਹੜਾ ਹੈ ਇਹ ਸਿੱਧ ਕਰ ਦਿੱਤਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਹੈ ਉਹ ਪਛੜੇ ਜਿਹੜੀਆਂ ਜਾਤੀਆਂ ਹੈ, ਕਿਸਾਨ ਜਾਤੀ, ਕਿਸਾਨਾਂ ਲੋਕਾਂ ਦੇ ਜਿਹੜੇ ਆ ਉਹ ਖਿਲਾਫ ਹੈ। ਅਸੀਂ ਇਸ ਕਰਕੇ ਅੱਜ ਰਾਹੁਲ ਗਾਂਧੀ ਜੀ ਦਾ ਇੱਥੇ ਭਨੂਪੜੀ ਦੇ ਮੇਨ ਬਾਜ਼ਾਰ ਦੇ ਵਿੱਚ ਪੁਤਲਾ ਫੂਕਿਆ ਹੈ।
ਹਾਂਜੀ, ਅੱਜ ਬਾਰੇ ਦੱਸੋ ਜੀ, ਕਿਆ ਪ੍ਰੋਗਰਾਮ ਹੈ ਜੀ?
ਅੱਜ ਅਸੀਂ ਸਾਡੀ ਪਾਰਟੀ ਦੇ ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਭਨੂਪਲੀ ਦੇ ਵਿੱਚ, ਭਨੂਪਲੀ ਮੰਡਲ ਤੇ nangal ਮੰਡਲ, ਡਾਕਟਰ ਪਰਮਿੰਦਰ ਜੀ ਦੀ ਅਗਵਾਈ ਦੇ ਵਿੱਚ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ। ਰਾਹੁਲ ਗਾਂਧੀ ਨੇ ਤੇ ਕਾਂਗਰਸ ਪਾਰਟੀ ਨੇ ਅੱਜ ਇਹ ਸਾਬਤ ਕਰਤਾ ਕਿ ਕਾਂਗਰਸ ਪਾਰਟੀ ਕੋਈ ਰਾਜਨੀਤਿਕ ਪਾਰਟੀ ਨਹੀਂ ਹੈ, ਇਹ ਸਿਰਫ ਨੌਟੰਕੀਆਂ ਦੀ ਪਾਰਟੀ ਹੈ ਤੇ ਇਹਦੇ 'ਚ ਰਾਜਨੀਤਿਕ ਲੋਕ ਨਹੀਂ ਹੈ, ਸਿਰਫ ਡਰਾਮੇਬਾਜ਼ ਲੋਕ ਨੇ ਜਿਹੜੇ ਲੋਕਾਂ ਦੀਆਂ ਮਮਿਕਰੀਆਂ ਕਰਦੇ ਨੇ। ਇਹਨਾਂ ਨੇ ਜਿਹੜੀ ਮਮਿਕਰੀ ਕੀਤੀ, ਇਹ ਸਿਰਫ ਕਿਸਾਨ ਪਰਿਵਾਰ ਦੇ ਇੱਕ ਬੱਚੇ ਨੂੰ ਐਡਾ ਪਾਰਟੀ ਨੇ ਮਾਨ ਸਤਿਕਾਰ ਦਿੱਤਾ। ਇਹਨਾਂ ਨੇ ਸਾਰੇ ਕਿਸਾਨਾਂ ਦਾ ਮਜ਼ਾਕ ਉਡਾਇਆ। ਇਹ ਇਕੱਲੇ ਸਾਡੇ ਉਪ ਰਾਸ਼ਟਰਪਤੀ ਦਾ ਮਜ਼ਾਕ ਨਹੀਂ ਉੱਡਿਆ, ਇਹ ਸਾਰੇ ਕਿਸਾਨਾਂ ਦਾ ਹੋਇਆ ਕਿ ਉਹ ਗਰੀਬ ਪਰਿਵਾਰ ਤੋਂ ਉੱਠੇ ਸੀ। ਸਾਡੇ modi ਜੀ ਨੇ ਉਹਨਾਂ ਨੂੰ ਤੇ ਸਾਡੀ ਪਾਰਟੀ ਨੇ ਉਹਨਾਂ ਨੂੰ ਇਹ ਮਾਣ ਦਿੱਤਾ, ਇੱਕ ਕਿਸਾਨ ਪਰਿਵਾਰ ਨੂੰ ਉਹਨਾਂ ਨੂੰ ਮਾਣ ਦਿੱਤਾ ਤੇ ਕਾਂਗਰਸ ਪਾਰਟੀ ਨੇ ਇੱਕ ਕਿਸਾਨਾਂ ਦਾ ਮਜ਼ਾਕ ਬਣਾਇਆ। ਤੇ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇੱਕ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਨੌਟੰਕੀ ਪਾਰਟੀਆਂ ਤੋਂ ਬਚੋ। ਇਹਨਾਂ ਦਾ ਲੀਡਰ ਆਪ ਹੀ ਵੀਡੀਓਗ੍ਰਾਫੀ ਬਣਾਈ ਜਾਂਦੇ ਆ। ਲੋਕਾਂ ਤੋਂ ਬਾਰੇ ਇਹਨਾਂ ਨੇ ਕੀ ਕਹਿਣਾ ਨੇ, ਲੀਡਰ ਆਪ ਹੀ ਇਸ ਚੀਜ਼ ਨੂੰ ਬੜਾਵਾ ਦਿੰਦੇ ਆ। ਇਹਨਾਂ ਲੋਕਾਂ ਨੇ ਰਾਜਨੀਤੀ ਨਹੀਂ ਕਰਨੀ, ਸਿਰਫ ਲੋਕਾਂ ਨੂੰ ਡਰਾਮੇਬਾਜ਼ੀ ਆਪ ਕਰਦੇ ਤੇ ਇਹੀ ਡਰਾਮੇ ਲੈ ਕੇ ਲੋਕਾਂ ਦੇ ਵਿੱਚ ਜਾਂਦੇ ਆ। ਸੋ ਅੱਜ ਸਾਰੇ ਵਰਕਰਾਂ ਦਾ ਇੱਥੇ ਸਾਰੇ ਇਕੱਠੇ ਹੋਏ ਆ, ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਸਾਰੇ ਇਕੱਠੇ ਹੋ ਕੇ ਅੱਜ ਇੱਕ ਰਾਹੁਲ ਗਾਂਧੀ ਦਾ ਪੁਤਲਾ ਫੂਕ ਕੇ ਇੱਕ ਲੋਕਾਂ 'ਚ ਇੱਕ ਸੰਦੇਸ਼ ਦਿੱਤਾ ਕਿ ਜਿਹੜੇ ਲੋਕ ਡਰਾਮੇ ਕਰਦੇ ਨੇ, ਜਿਹੜੇ ਲੋਕ ਲੋਕਾਂ ਨਾਲ ਮਜ਼ਾਕ ਕਰਦੇ ਨੇ, ਲੋਕ ਉਹਨਾਂ ਤੋਂ ਦੂਰੀ ਬਣਾ ਕੇ ਰੱਖਣਗੇ ਤੇ ਇਹ ਚੀਜ਼ਾਂ ਦਾ ਜਵਾਬ ਆਉਣ ਵਾਲੀਆਂ 2024 ਦੀਆਂ ਜਿਹੜੀਆਂ ਲੋਕ ਸਭਾ ਦੇ ਚੁਣਾਵ ਹੋਣਗੇ, ਲੋਕ ਉਹਨਾਂ ਨੂੰ ਦੇਣਗੇ।